ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਹਮੇਸ਼ਾ ਆਪਾਂ ਲੌਜਿਕ ਨਾਲ ਗੱਲ ਕਰਦੇ ਹਾਂ, ਹਨਾ? ਲੌਜਿਕ ਮਤਲਬ ਤੱਥ, ਮਤਲਬ ਸਾਇੰਸ। ਸਾਇੰਸ ਜੋ ਹੈ ਇਹ ਹਮੇਸ਼ਾ ਆਪਣੇ ਪ੍ਰੂਫ, ਆਪਣੇ ਤੱਤ ਤੇ ਸਾਬਤ ਕਰਦੀ ਹੈ ਹਰ ਚੀਜ਼ ਕਿ ਕਿੱਦਾਂ, ਕਿਸ ਤਰ੍ਹਾਂ, ਕਿਸ ਚੀਜ਼ ਨੂੰ ਪ੍ਰੂਫ ਕੀਤਾ ਜਾ ਸਕਦਾ। ਤੇ ਇਸੇ ਕਰਕੇ ਅਸੀਂ ਸਾਇੰਸ ਤੇ ਜ਼ਿਆਦਾ ਵਿਸ਼ਵਾਸ ਕਰਦੇ ਹਾਂ। ਦੋ ਚੀਜ਼ਾਂ ਦੇ ਮਿਲਣ ਨਾਲ ਕੀ ਹੁੰਦਾ ਹੈ, ਕਿਉਂ, ਕਿੱਦਾਂ ਹੁੰਦਾ ਹੈ, ਕੀ ਕਿਸ ਤਰ੍ਹਾਂ ਹੈ, ਕਿੱਥੇ ਕੁਐਸਚਨ ਮਾਰਕ ਹੈ, ਕਿੱਥੇ ਕੀ ਚੀਜ਼ ਹੈ, ਇਹ ਚੀਜ਼ਾਂ ਨੂੰ ਅਸੀਂ ਹਰ ਤਰ੍ਹਾਂ ਨਾਲ ਦਿਮਾਗ ਇਨਸਾਨ ਦਾ ਬੜੀ ਛੇਤੀ ਉਹ ਚੀਜ਼ ਨੂੰ ਲੈ ਲੈਂਦਾ। ਕਹਿੰਦੇ ਆ ਸਰੀਰ ਜੋ ਹੈ ਇਹ ਪੰਜ ਤੱਤਵ ਦਾ ਬਣਿਆ ਹੋਇਆ ਹੈ, ਯਾਨੀ ਪ੍ਰਕਿਰਤੀ ਦਾ ਹੈ। ਧਿਆਨ ਨਾਲ ਸੁਣਿਓ, ਸਰੀਰ ਪ੍ਰਕਿਰਤੀ ਦਾ ਹੈ, ਪੰਜ ਤੱਤਾਂ ਦਾ ਬਣਿਆ ਹੋਇਆ ਹੈ। ਮਨ ਲੋਕਾਂ ਦਾ ਹੈ, ਦਿਮਾਗ ਤੱਥਾਂ ਦਾ ਹੈ, ਆਤਮਾ ਸਾਡੀ ਆਪਣੀ ਹੈ। ਇੱਕ ਸਿਰਫ ਆਤਮਾ ਸਾਡੀ ਆਪਣੀ ਹੈ। ਮਨ ਅਸੀਂ ਲੋਕਾਂ ਦੇ ਅਨੁਸਾਰ ਹੀ ਚਲਾਉਂਦੇ ਹਾਂ ਆਪਣੇ ਆਪ ਨੂੰ, ਤੇ ਸਰੀਰ ਜੋ ਹੈ ਪ੍ਰਕਿਰਤੀ ਪੰਜ ਤੱਤਾਂ ਦਾ ਬਣਿਆ, ਇਹਨੇ ਪੰਜ ਤੱਤਾਂ 'ਚ ਹੀ ਮਿਲ ਜਾਣਾ। ਤੇ ਹੁਣ ਦੁਨੀਆ ਚੱਲਦੀ ਹੈ ਸਾਡੇ ਮਨ ਨਾਲ, ਤੇ ਮਨ ਚੱਲਦਾ ਹੈ, ਚਲਾਉਂਦਾ ਸਾਡੇ ਸਰੀਰ ਨੂੰ। ਜਦ ਹੁਣ ਮਨ ਏ ਉਹ ਦੁਨੀਆਦਾਰੀ ਦੇ ਅਨੁਸਾਰ ਹੀ ਚੱਲਦਾ ਏ, ਤਾਂ ਫਿਰ ਸਰੀਰ ਵੀ ਦੁਨੀਆਦਾਰੀ ਅਨੁਸਾਰ ਹੀ ਚੱਲਣ ਲੱਗ ਜਾਂਦਾ। ਆਤਮਾ ਸਾਡੀ ਆਪਣੀ ਹੈ, ਜਿਸ ਨੂੰ ਅਸੀਂ ਦਬਾ ਲੈਂਦੇ ਹਾਂ, ਅਸੀਂ ਮਾਰ ਲੈਂਦੇ ਹਾਂ, ਉਹ ਚੀਜ਼ਾਂ ਕਰਦੇ ਹਾਂ ਜੋ ਲੱਗਦਾ ਦੁਨੀਆਦਾਰੀ 'ਚ ਸਹੀ ਨੇ। ਸਾਨੂੰ ਸਹੀ ਲੱਗਦੀਆਂ ਨੇ ਕਿ ਨਹੀਂ ਲੱਗਦੀਆਂ ਮਾਇਨੇ ਨਹੀਂ ਰੱਖਦਾ, ਕੋਈ ਕੀ ਕਹੇਗਾ ਇਹ ਬਹੁਤ ਜ਼ਿਆਦਾ ਮਾਇਨੇ ਰੱਖਦਾ, ਕਿਉਂਕਿ ਸਾਡਾ ਮਨ ਜਿਉਂਦਾ ਵੀ ਉਸੇ ਤਰ੍ਹਾਂ ਹੀ ਜਿੱਦਾਂ ਲੋਕਾਂ ਦੇ ਵਿੱਚ ਸਾਨੂੰ ਵਿਚਰਨਾ, ਅਸੀਂ ਉਸੇ ਤਰ੍ਹਾਂ ਵਿਚਰਨੇ ਹਾਂ। ਕਈ ਜਗ੍ਹਾ 'ਤੇ ਸਾਡੀ ਪਸੰਦ ਮਾਇਨੇ ਹੀ ਨਹੀਂ ਰੱਖਦੀ। ਅਸੀਂ ਆਪਣੇ ਮਨ ਨੂੰ ਮਾਰ ਲੈਂਦੇ ਹਾਂ ਕਿ ਨਹੀਂ, ਸਾਡਾ ਮਨ ਤਾਂ ਇੱਦਾਂ ਕਰਨ ਦਾ ਏ, ਪਰ ਅਸੀਂ ਇੱਦਾਂ ਨਹੀਂ ਕਰਨਾ ਕਿਉਂਕਿ ਅਸੀਂ ਲੋਕਾਂ ਅਨੁਸਾਰ ਚੱਲਣਾ ਹੈ। ਤੇ ਆਤਮਾ ਉੱਥੇ ਕੀ ਕਰਦੀ ਹੈ? ਦੱਬ ਜਾਂਦੀ ਹੈ, ਕਿਉਂਕਿ ਸਾਡੀ ਸੋਚ ਅਨੁਸਾਰ ਕੁਛ ਸਾਡੀ ਆਤਮਾ ਅਨੁਸਾਰ ਹੋ ਹੀ ਨਹੀਂ ਰਿਹਾ ਹੁੰਦਾ। ਤੇ ਦੱਸੋ ਫਿਰ ਅਸੀਂ ਦੁਨੀਆ 'ਚ ਕੀ ਕਰਦੇ ਹਾਂ ਜਦ ਸਾਡੀ ਆਤਮਾ ਨੂੰ ਹੀ ਅਸੀਂ ਮਾਰ ਲੈਣਾ ਜਿਹੜੀ ਸਾਡੀ ਆਪਣੀ ਹੈ, ਤੇ ਸਾਡਾ ਫਿਰ ਰਹਿ ਕੀ ਗਿਆ? ਇਹ ਸਰੀਰ ਨੇ ਤੇ ਪੰਜ ਤੱਤਵ ਨਾਲ ਮਿਲ ਜਾਣਾ ਹੈ, ਤੇ ਉਹ ਪੰਜ ਤੱਤਵ ਜਿਹਨੂੰ ਅਸੀਂ ਬੈਲੈਂਸ ਕਰਨ ਦੇ ਲਈ ਪੂਰਾ ਜ਼ੋਰ ਲਗਾ ਦਿੰਦੇ ਹਾਂ। ਜਿਸ ਤਰ੍ਹਾਂ ਦੀ ਜਿਵੇਂ ਦੀ ਜਿਵੇਂ ਹੀ ਸਾਨੂੰ ਦੁਨੀਆਦਾਰੀ ਦੇ ਵਿੱਚ ਕੁਝ ਚੀਜ਼ਾਂ ਮਿਲਦੀਆਂ ਨੇ, ਅਸੀਂ ਉਸ ਅਨੁਸਾਰ ਆਪਣੇ ਆਪ ਨੂੰ ਚਲਾਉਂਦੇ ਹਾਂ। ਨਹੀਂ, ਦੇਖੋ ਤਾਂ ਸਹੀ ਆਪਣੇ ਆਪ ਨੂੰ, ਦੇਖੋ ਆਪਣੇ ਆਲੇ ਦੁਆਲੇ ਨੂੰ, ਭਾਈ ਇੱਥੇ ਤੇ ਆਹ ਕਰਨਾ ਪੈਣਾ ਤੇ ਅਸੀਂ ਕੀਤਾ ਕਿਉਂਕਿ ਕਰਨਾ ਪੈਣਾ ਸੀ। ਕਿਉਂ ਬਈ ਕਿਰਪਾਨ ਰੱਖੀ ਹੈ ਕਿਸੇ ਨੇ ਸਿਰ ਤੇ? ਜਿਨ੍ਹਾਂ ਨੇ ਨਹੀਂ ਕੀਤਾ ਮਰ ਗਏ ਉਹ। ਜੋ ਸਾਡੇ ਲਈ ਸਹੀ ਨਹੀਂ ਹੈ, ਜੋ ਸਾਡਾ ਮਨ ਦਿਮਾਗ ਉਸ ਚੀਜ਼ ਦੇ ਤਰਕ ਨੂੰ ਮੰਨਦਾ ਹੀ ਨਹੀਂ ਹੈ, ਉਹ ਅਸੀਂ ਕਰਨਾ ਹੀ ਕਿਉਂ ਹੈ? ਨਹੀਂ ਜੀ, ਸਾਨੂੰ ਕਰਨਾ ਪੈਣਾ। ਲੋਕੀ ਕੀ ਕਹਿਣਗੇ?
ਸਾਡਾ ਮਨ ਲੋਕਾਂ ਦੇ ਕੰਟਰੋਲ 'ਚ ਹੈ, ਸਾਡਾ ਮਨ ਸਾਡੇ ਆਲੇ ਦੁਆਲੇ ਦੇ ਕੰਟਰੋਲ 'ਚ ਹੈ। ਅਸੀਂ ਆਪਣੇ ਮਨ ਨੂੰ ਗਿਰਵੀ ਰੱਖਿਆ ਹੋਇਆ ਹੈ ਹਰ ਚੀਜ਼ ਦੇ ਲਈ, ਹਰ ਗੱਲ ਦੇ ਲਈ, ਹਰ ਪਹਿਰਾਵੇ ਲਈ, ਹਰ ਰੀਤੀ ਰਿਵਾਜ ਲਈ। ਦੱਸੋ, ਤੇ ਫਿਰ ਅਸੀਂ ਇਨਸਾਨ ਹਾਂ, ਫਿਰ ਅਸੀਂ ਆਜ਼ਾਦ ਹਾਂ, ਫਿਰ ਅਸੀਂ ਸਭ ਤੋਂ ਬੈਸਟ ਕੈਟਾਗਰੀ 'ਚ ਗਿਣੇ ਜਾਂਦੇ ਹਾਂ। ਦੇਖੋ ਤਾਂ ਸਹੀ ਕਿੰਨੀ ਬੈਸਟ ਕੈਟਾਗਰੀ ਆ ਸਾਡੀ। ਸਮਝ ਹੀ ਰਹੇ ਹੋ, ਕੱਲ੍ਹ ਵੀ ਗੱਲ ਕੀਤੀ ਸੀ ਮੈਂ, ਅੱਜ ਆਪਾਂ ਉਹ ਗੱਲ ਨਹੀਂ ਕਰਨੀ, ਪਰ ਪਤਾ ਹੈ ਤੁਹਾਨੂੰ ਕੀ ਹੋ ਰਿਹਾ ਹੈ। ਕਿੰਨਾ ਦੁੱਖ ਲੱਗਦਾ ਜਦੋਂ ਅਸੀਂ ਇਨਸਾਨ ਹੀ ਨਹੀਂ ਗੇ। ਉਹ ਕਹਿੰਦੇ ਆ ਨਾ ਕਿ ਇਨਸਾਨ ਦਾ ਇਨਸਾਨ ਹੋਣਾ ਹੀ ਸਭ ਤੋਂ ਵਧੀਆ ਗੱਲ ਆ। ਪਰ ਸਾਨੂੰ ਕੀ ਆਦਤ ਹੈ? ਸਾਨੂੰ ਆਦਤ ਹੈ ਥੋੜ੍ਹੀਆਂ ਜਿਹੀਆਂ ਸਾਡੀਆਂ ਦੁਨੀਆਂਦਾਰੀ ਦੀਆਂ ਜ਼ਰੂਰਤਾਂ ਪੂਰੀਆਂ ਹੋਈਆਂ, ਸਾਡੇ ਕੋਲ ਚਾਰ ਛਿੱਲੜ ਆ ਗਏ, ਸਾਡੇ ਕੋਲ ਥੋੜ੍ਹਾ ਜਿਹਾ ਇੱਕ ਮੰਨ ਲਓ ਕਿ ਇੱਕ ਦੂਜਿਆਂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੋਇਆ, ਅਤੇ ਅਸੀਂ ਇਨਸਾਨ ਦੀ ਜਗ੍ਹਾ 'ਤੇ ਦੇਵਤਾ ਬਣਨਾ ਸ਼ੁਰੂ ਕਰ ਦਿੰਦੇ ਹਾਂ। ਹੁਣ ਉਹਦਾ ਵੀ ਕਰ ਦਈਏ, ਇਹਦਾ ਵੀ ਕਰ ਦਈਏ, ਉਹਦਾ ਵੀ ਕਰ ਦਈਏ, ਉੱਪਰ ਬੈਠਾ ਬੇਵਕੂਫ ਹੈ ਜਿਹਨੇ ਉਹਨੂੰ ਦਿੱਤਾ ਨਹੀਂ, ਮੈਂ ਹੈਗਾ ਉਹਦੇ ਤੋਂ ਵੀ ਉੱਤੇ ਅਤੇ ਮੈਂ ਕਰ ਦੂੰ ਅਗਲੇ ਦਾ ਸਾਰਾ ਕੁਛ ਸਹੀ। ਇਹ ਸਾਡੀ ਸੋਚ ਬਣ ਜਾਂਦੀ ਹੈ। ਫਿਰ ਇੱਕ ਗੱਲ ਹੋਰ ਦੇਖਿਓ, ਆਪਣੇ ਬਰਾਬਰ ਕਦੇ ਆਪਣੇ ਨੂੰ ਕੋਈ ਖੜ੍ਹਾ ਨਹੀਂ ਕਰਦਾ, ਹਰ ਚੌਥੇ ਬੰਦੇ ਨੂੰ ਖੜ੍ਹਾ ਕਰਨਾ, ਕਰਜ਼ਾ ਜੋ ਦੇਣਾ ਅਸੀਂ, ਦਿਖਾਉਣਾ ਜੋ ਹੈ ਦੁਨੀਆਂਦਾਰੀ ਨੂੰ। ਦੂਜੀ ਗੱਲ ਦੇਖੋ, ਉਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਆ ਗਿਆ, ਦੁਨੀਆਂਦਾਰੀ ਦੀਆਂ ਚੀਜ਼ਾਂ ਨਹੀਂ, ਪੈਸਾ ਦੁਨੀਆਂਦਾਰੀ 'ਚ ਆ ਕੇ ਕਮਾਇਆ, ਬਣਾਇਆ, ਜੋ ਮਰਜ਼ੀ ਕੀਤਾ, ਗੱਡੀਆਂ ਇੱਥੇ ਲਈਆਂ, ਕਿਸੇ ਕੰਪਨੀ ਨੇ ਬਣਾਈਆਂ, ਮਾਇਨੇ ਹੀ ਨਹੀਂ ਰੱਖਦਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਜ਼ਿਆਦਾ ਆ ਗਿਆ, ਫਿਰ ਹੁਣ ਸਾਨੂੰ ਇੱਕ ਕੁਰਸੀ ਚਾਹੀਦੀ ਹੈ, ਇੱਕ ਨਾਮ ਚਾਹੀਦਾ, ਅਤੇ ਫਿਰ ਸਾਨੂੰ ਸਰਪੰਚੀ ਚਾਹੀਦੀ ਹੈ, ਅਤੇ ਫਿਰ ਅਸੀਂ ਉੱਧਰ ਨੂੰ ਤੁਰ ਪਏ। ਕੰਮ ਕਾਰ ਠੀਕ ਹੈ, ਸਭ ਕੁਛ ਵਧੀਆ ਏ, ਕੰਮ ਹੁੰਦੇ ਨਹੀਂ ਗੇ, ਇਸ ਕਰਕੇ ਸੋਚਦੇ ਹਾਂ ਕੋਈ ਪੋਸਟ ਮਿਲ ਜੇ। ਚਲੋ ਜੀ, ਹੁਣ ਹੋਰ ਕੀ ਕਰੀਏ, ਆਪਣੇ ਆਪ ਨੂੰ ਆਰੇ 'ਤੇ ਲਾਉਣਾ ਹੀ ਹੈ। ਉਸ ਤੋਂ ਬਾਅਦ ਸਾਨੂੰ ਲੱਗਦਾ ਕਿ ਕੋਈ ਹੋਰ ਪੋਸਟ ਮਿਲ ਜੇ, ਹੁਣ ਸਰਪੰਚੀ ਕਰ ਲਈ ਜੀ ਇੰਨੇ ਸਾਲ, ਹੁਣ ਇਨਸਾਨ ਨੇ ਉਸ ਤੋਂ ਉੱਤੇ ਉੱਠਣਾ ਹੈ, ਉਸ ਤੋਂ ਉੱਠੇ ਹੁਣ ਉੱਤੇ ਜਾ ਕੇ ਸਾਨੂੰ ਕੋਈ ਚੇਅਰਮੈਨ ਬਣਨਾ ਹੈ। ਉਸ ਤੋਂ ਬਾਅਦ ਸਾਨੂੰ MLA ਦੀਆਂ ਵੋਟਾਂ 'ਚ ਕੁਰਸੀ ਮਿਲ ਜੇ, ਉਸ ਤੋਂ ਬਾਅਦ ਅਸੀਂ ਮੰਤਰੀ ਬਣ ਜਾਈਏ, ਉਸ ਤੋਂ ਬਾਅਦ ਤੇ ਅਸੀਂ ਪਤਾ ਨਹੀਂ ਪ੍ਰਧਾਨ ਮੰਤਰੀ ਬਣ ਜਾਈਏ। ਮਤਲਬ ਫਿਰ ਭੁੱਖ ਤੇ ਭੁੱਖ ਤੇ ਭੁੱਖ ਵੱਧਦੀ ਜਾਂਦੀ ਹੈ। ਕਦੇ ਦੇਖਿਆ ਕਿਸੇ ਨੂੰ ਕਿ ਬਸ, ਜਦੋਂ ਬੱਸ ਹੋ ਗਈ, ਜਦੋਂ ਬੱਸ ਹੋ ਗਈ, ਜਦੋਂ ਸਬਰ ਹੀ ਆ ਗਿਆ, ਜਦੋਂ ਲੱਗਿਆ ਕਿ ਸਭ ਠੀਕ ਹੈ, ਤੇ ਫਿਰ ਅਸੀਂ ਉਹਨੂੰ ਫੜ ਕੇ ਬੈਠ ਜਾਂਦੇ ਹਾਂ। ਉਹਨੂੰ ਕਿਹਨੂੰ? ਜੋ ਜਦੋਂ ਕਰਮ ਕਰਨ ਲੱਗਿਆ ਯਾਦ ਨਹੀਂ ਆਇਆ, ਕੰਮ ਕਰਨ ਲੱਗਿਆ ਯਾਦ ਨਹੀਂ ਆਇਆ, ਸਾਹ ਚੱਲਦੇ ਸਾਹਾਂ ਦਾ ਧੰਨਵਾਦ ਨਹੀਂ ਕੀਤਾ, ਤੇ ਫਿਰ ਅਸੀਂ ਕਹਿ ਦਿੰਦੇ ਹਾਂ ਚੱਲ ਬਈ ਹੁਣ ਬਹੁਤ ਕੁਛ ਕਰ ਲਿਆ ਤੇ ਹੁਣ ਤੇਰਾ ਟਾਈਮ ਹੈ। ਜਿਵੇਂ ਕਿ ਅਸੀਂ ਅਹਿਸਾਨ ਕਰ ਰਹੇ ਹੋਈਏ ਕਿ ਲੈ ਬਈ ਕੋਈ ਨਾ, ਹੁਣ ਤੈਨੂੰ ਟਾਈਮ ਦਿੱਤਾ। ਉਹਨੂੰ ਕੀ ਟਾਈਮ ਦੇਣਾ, ਉਹਨੇ ਤਾਂ ਜ਼ਿੰਦਗੀ ਦਿੱਤੀ ਹੈ। ਰਹੀ ਗੱਲ ਉਸਦਾ ਨਾਮ ਲੈਣ ਦੀ, ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਨਾਮ ਲਿਆ ਨਹੀਂ ਜਾਂਦਾ।
ਨਾਮ ਲਿਆ ਨਹੀਂ ਜਾਂਦਾ, ਨਾਮ ਤਾਂ ਕੁਦਰਤ ਲੈ ਰਹੀ ਹੈ ਤੇ ਉਹ ਧੱਕੇ ਨਾਲ ਸਾਹਾਂ ਦੀ ਲੜੀ ਦੇ ਨਾਲ ਉਹ ਅੰਦਰ ਵੀ ਜਾ ਰਿਹਾ ਤੇ ਬਾਹਰ ਵੀ ਆ ਰਿਹਾ। ਸਾਹਾਂ ਦੇ ਵਿੱਚ ਹਵਾ ਜੋ ਹੈ ਕੁਦਰਤ ਵਿੱਚ ਪਰਮਾਤਮਾ ਦਾ ਰੂਪ ਹੀ ਹੈ। ਆਕਸੀਜਨ ਉਸਨੇ ਸਾਹ ਲੈਣ ਲਈ ਕੁਦਰਤ ਨੇ ਇਨਸਾਨਾਂ ਨੂੰ ਕੀ ਸਭ ਨੂੰ ਦਿੱਤੀ ਹੈ, ਦਿੱਤੀ ਹੈ ਨਾ। ਸਾਹ ਦਾ ਅੰਦਰ ਜਾਣਾ ਤੇ ਵਾਪਸ ਆਉਣਾ ਹੀ ਅਸਲ 'ਚ ਉਸਦਾ ਨਾਮ ਹੈ, ਕਿਉਂਕਿ ਇਹ ਸਾਡੇ ਅੰਦਰ ਨੂੰ ਸ਼ੁੱਧੀ ਦਿੰਦੀ ਹੈ। ਤੇ ਸੱਚ ਜਾਣੋ, ਜੋਤਿਸ਼ ਦੇ ਵਿੱਚ ਸ਼ੁੱਧ ਹਵਾ ਨੂੰ ਬ੍ਰਹਿਸਪਤ ਕਿਹਾ ਜਾਂਦਾ ਹੈ ਤੇ ਬ੍ਰਹਿਸਪਤ ਜੋ ਹੈ ਧਾਰਮਿਕ ਤੌਰ ਤੇ ਗੁਰੂ ਹੀ ਹੈ। ਗੁਰੂ ਮਤਲਬ ਬਲੈਸਿੰਗ, ਉਹ ਪਰਮਾਤਮਾ ਜਿਸ ਨੂੰ ਤੁਸੀਂ ਕਿਸੇ ਵੀ ਰੂਪ ਵਿੱਚ ਯਾਦ ਕਰਦੇ ਤੇ ਉਹ ਸ਼ੁੱਧ ਹਵਾ ਹੀ ਹੈ। ਹਵਾ ਨੂੰ ਖਰਾਬ ਕਰਦਾ, ਸ਼ੁੱਧ ਹਵਾ ਨੂੰ ਖਰਾਬ ਕਰਦਾ ਰਾਹੂ, ਯਾਨੀ ਗੰਦ, ਯਾਨੀ ਧੂੰਆਂ। ਅਸੀਂ ਤੇ ਬਸ ਗੰਦ ਪਾਉਣਾ, ਧੂੰਆਂ ਕਰਨਾ। ਕਿਉਂ? ਕਿਉਂਕਿ ਜੋ ਚੀਜ਼ ਆਕਸੀਜਨ ਦਿੰਦੀ ਹੈ, ਹਵਾ ਦਿੰਦੀ ਹੈ, ਦਰਖਤ, ਉਹਨਾਂ ਨੂੰ ਸਾਨੂੰ ਪੱਟ ਕੇ ਆਪਣੇ ਆਪ ਨੂੰ ਸਾਫ਼ ਜਗ੍ਹਾ ਰੱਖਣ ਦੀ ਆਦਤ। ਤੁਸੀਂ ਕਿਹਨੂੰ ਸਾਫ਼ ਕਰ ਰਹੇ ਹੋ ਦੱਸੋ? ਆਪਣੀ ਸਹੂਲਤ ਦੇ ਲਈ ਅਗਰ ਤੁਸੀਂ ਇੱਕ ਪੇੜ ਪੱਟਦੇ ਹੋ ਤਾਂ ਤੁਹਾਡਾ ਕਰਮ ਬਣ ਜਾਂਦਾ ਕਿ 10 ਲਗਾਓ। ਕੁਦਰਤ ਤੁਹਾਨੂੰ 10 ਗੁਣਾ ਕਰਕੇ ਮੋੜਦੀ ਹੈ ਤਾਂ ਤੁਹਾਡਾ ਨਹੀਂ ਫਰਜ਼ ਬਣਦਾ ਕਿ ਉਸ ਦਾ ਵੀ ਕੁਝ ਮੋੜਿਆ ਜਾਵੇ, ਇਨਸਾਨ ਬਣਿਆ ਜਾਵੇ। ਇਨਸਾਨ ਹੀ ਬਣ ਜਾਂਦੇ ਹਾਂ। ਪਰ ਉਹੀ ਗੱਲ ਕਿ ਅਸੀਂ ਇਨਸਾਨ ਨਹੀਂ ਬਣਦੇ, ਫਿਰ ਅਸੀਂ ਦੇਵਤੇ ਬਣਦੇ ਹਾਂ ਜਾਂ ਫਿਰ ਅਸੀਂ ਹੈਵਾਨ ਬਣਦੇ ਹਾਂ। ਇਹਦੀ ਵੀ ਖਾ ਲਈਏ, ਉਹਦੀ ਵੀ ਖੋਹ ਲਈਏ, ਇਹਦੇ ਕੋਲ ਕਿਉਂ ਹੈ, ਮੇਰੇ ਕੋਲ ਕਿਉਂ ਨਹੀਂ। ਮਰ ਜੋ ਜੈਲਸੀ ਕਰ ਕਰਕੇ ਆਪਣਾ ਹੀ ਖੂਨ ਸਾੜਾਂਗੇ, ਆਪਣੇ ਆਪ ਨੂੰ ਸ਼ੂਗਰ ਕਰ ਲਾਂਗੇ, ਕਿਉਂਕਿ ਟੈਨਸ਼ਨ ਕਰਨ ਨਾਲ ਤੇ ਸ਼ੂਗਰ ਹੀ ਹੋਣੀ। ਦੱਸੋ, ਇੱਕ ਫਾਇਦਾ ਦੱਸੋ ਜਿਹੜਾ ਤੁਹਾਡਾ ਕਿਸੇ ਕਰਮ ਕਰਨ ਨਾਲ ਤੁਹਾਨੂੰ ਹੋ ਰਿਹਾ ਹੈ, ਤਾਂ ਉਸਨੂੰ 10 ਵਾਰ ਕਰੋ, ਨਹੀਂ ਤਾਂ ਲੋੜ ਕੀ ਹੈ? ਕੀ ਲੋੜ ਹੈ? ਤੁਹਾਡਾ ਜੀਵਤ ਹੋਣਾ ਹੀ ਪਰਮਾਤਮਾ ਨਾਲ ਜੁੜਨਾ ਹੈ। ਤੇ ਉਦੋਂ ਅਸੀਂ ਜੁੜਦੇ ਹਾਂ ਜਦੋਂ ਅਸੀਂ ਨੀਅਤ ਸਾਫ਼, ਸਾਡੇ ਕਰਮ, ਸਾਡੇ ਕੰਮ ਇਮਾਨਦਾਰ। ਇਮਾਨਦਾਰੀ ਦਾ ਮਤਲਬ ਹੈ ਸਾਡੇ ਮਨ ਅਨੁਸਾਰ ਅਸੀਂ ਜੋ ਕਰ ਰਹੇ ਹਾਂ, ਅਸੀਂ ਬਿਲਕੁਲ ਸਹੀ ਕਰ ਰਹੇ ਹਾਂ, ਕਿਉਂਕਿ ਸਾਨੂੰ ਜੋ ਕਰਮ ਮਿਲਿਆ ਏ ਉਸ ਵਿੱਚ ਅਸੀਂ ਕੁਛ ਵੀ ਅਣਗੌਲਿਆ ਨਹੀਂ ਕਰ ਰਹੇ, ਕੁਛ ਲੁਕੋ ਕੇ ਨਹੀਂ ਰੱਖ ਲਏ, ਸਹੀ ਤਰੀਕੇ ਨਾਲ ਐਕਸਪਲੇਨ ਕਰ ਰਹੇ ਹਾਂ। ਜਿਸ ਦੀ ਜੋ ਡਿਊਟੀ, ਜੋ ਕਰਮ ਹੈ, ਉਹ ਬਹੁਤ ਅੱਛੇ ਤਰੀਕੇ ਨਾਲ ਕਰਨਾ ਹੀ ਅਸਲ ਦੇ ਵਿੱਚ ਸ਼ੁਭ ਕਰਮ ਹੈ। ਹੁਣ ਦੇਖੋ, ਕੋਈ ਕੰਮ ਕਰ ਰਿਹਾ, ਕਿਹੜਾ ਕੰਮ ਕਰਦਾ? ਮੰਨ ਲਓ ਕਿਸੇ ਨੂੰ ਮਾਰਨ ਦਾ ਕੰਮ ਕਰਦਾ ਹੈ। ਮਾਰਨ ਦਾ ਕੰਮ ਮੀਨਸ ਕਿ ਅੱਗੇ ਹੁੰਦੇ ਸੀਗੇ ਜਿੱਦਾਂ ਕਿਸੇ ਨੂੰ ਫਾਂਸੀ ਦਿੱਤੀ ਜਾਂਦੀ ਸੀ, ਤਾਂ ਉਸਨੂੰ ਕਿਸੇ ਨੇ ਪੁੱਛਿਆ, ਬਾਈ ਬੜਾ ਗਲਤ ਕੰਮ ਕਰਦਾ। ਉਹ ਕਹਿੰਦਾ, ਮੇਰਾ ਤਾਂ ਕੰਮ ਹੈ ਜੀ, ਮੈਨੂੰ ਤਾਂ ਇਹਦੇ ਪੈਸੇ ਮਿਲਦੇ ਆ।
ਤਾਂ ਮੇਰੇ ਲਈ ਗਲਤ ਸਹੀ ਮਾਇਨੇ ਰੱਖਦਾ ਹੀ ਨਹੀਂ। ਮੈਂ ਕੀ ਲੈਣਾ ਕੌਣ ਸਹੀ ਹੈ ਤੇ ਕੌਣ ਗਲਤ ਹੈ, ਕੌਣ ਨਜਾਇਜ਼ ਹੈ ਤੇ ਕੌਣ ਜਾਇਜ਼ ਮਰ ਰਿਹਾ। ਮੇਰਾ ਕੰਮ ਤੇ ਫੱਟਾ ਖਿੱਚਣਾ, ਰੱਸੀ ਬੰਦੇ ਦੇ ਗਲ 'ਚ ਹੈ ਤੇ ਉਹ ਜਿਨ੍ਹਾਂ ਨੇ ਪਾਈ ਹੈ ਉਹਨਾਂ ਨੂੰ ਭਾਗ, ਮੈਨੂੰ ਕੀ, ਉਹਨਾਂ ਦੇ ਸਿਰ ਤੇ ਭਾਰ। ਤੇ ਉਹ ਕਹਿੰਦੇ ਅਸੀਂ ਤਾਂ ਪਾਈ ਹੈ ਕਿਉਂਕਿ ਇਹ ਅਸੀਂ ਬੜੇ ਡਿਸਾਈਡ ਕਰਦੇ ਹਾਂ ਕਿ ਕਿੱਦਾਂ ਅਸੀਂ ਕਿਸੇ ਚੀਜ਼ ਨੂੰ ਖਤਮ ਕਰਨਾ, ਤੇ ਉਦੋਂ ਕਹਿੰਦੇ ਆ ਵੀ ਸਾਨੂੰ ਫੈਸਲਾ, ਯਾਨੀ ਇੱਕ ਦੂਜੇ ਤੇ ਮੋਢੇ ਤੇ ਬੰਦੂਕਾਂ ਰੱਖਣੀਆਂ। ਚਲੋ ਇਹ ਅਲੱਗ ਚੀਜ਼ ਆ, ਪਰ ਹਰ ਕੋਈ ਆਪਣਾ ਕੰਮ ਤੇ ਕਰਮ ਹੀ ਕਰ ਰਿਹਾ ਤੇ ਕਰੋ ਨਾ ਇਮਾਨਦਾਰੀ ਨਾਲ, ਕਿਹਨੇ ਰੋਕਿਆ? ਕੋਈ ਵੀ ਚੀਜ਼ ਮਾੜੀ ਚੰਗੀ ਨਹੀਂ ਹੁੰਦੀ। ਆਪਣੀ ਸੋਚ, ਆਪਣੇ ਨੀਅਤ ਨੂੰ ਸਹੀ ਕਰ ਲਓਗੇ ਤਾਂ ਉਹਨਾਂ ਦੇ ਫਲ ਵੀ ਸ਼ੁਭ ਮਿਲਣੇ ਸ਼ੁਰੂ ਹੋ ਜਾਣਗੇ। 20 ਅਗਸਤ 2024 ਦਿਨ ਮੰਗਲਵਾਰ ਦਾ, ਕੱਲ ਰੱਖੜੀ ਸੀ। ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਬੀਤੀ ਹੋਊਗੀ, ਕਿਸੇ ਦਾ ਕੋਈ ਕਲੇਸ਼ ਜਾਂ ਲੜਾਈ ਝਗੜਾ ਨਹੀਂ ਹੋਇਆ ਹੋਣਾ। ਜੇ ਹੋਏ ਵੀ ਆ ਤਾਂ ਕੋਈ ਗੱਲ ਨਹੀਂ, ਦਿਲ ਤੇ ਨਹੀਂ ਲਾਣੀ ਗੱਲ, ਭੈਣ ਭਾਈ ਆ, ਖੂਨ ਦਾ ਰਿਸ਼ਤਾ ਏ। ਇਹ ਮਾੜੇ ਮੋਟੇ ਜੇ ਚਾਰ ਭਾਂਡੇ ਖੜਕਦੇ ਹੀ ਰਹਿੰਦੇ ਆ ਤੇ ਬਾਹਲੀ ਟੈਨਸ਼ਨ ਨਹੀਂ ਕਰਨੀ, ਠੀਕ ਹੈ। 20 ਅਗਸਤ 2024 ਮੰਗਲਵਾਰ ਦਾ ਦਿਨ ਪ੍ਰਤੀਪਦਾ ਤਿਥੀ ਹੈ ਤੇ ਨਾਲ ਜੋ ਕ੍ਰਿਸ਼ਨ ਪੱਖ ਹੈ ਉਹ ਸ਼ੁਰੂ ਹੋ ਗਿਆ, ਹਨੇਰ ਪੱਖ ਸ਼ੁਰੂ ਹੋ ਗਿਆ, ਸਤਪੀਸ਼ਾ ਨਕਸ਼ਤਰ ਚੱਲੇਗਾ, ਅਤਿਖੰਡ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਚੰਦਰਮਾ ਜੋ ਹੈ ਸ਼ਨੀ ਨਾਲ ਜੁਤੀ ਬਣਾ ਕੇ ਚੱਲ ਰਿਹਾ, ਸੂਰਜ ਬੁੱਧ ਤੇ ਸ਼ੁੱਕਰ ਦੀ ਦ੍ਰਿਸ਼ਟੀ ਪੈ ਰਹੀ ਹੈ, ਸ਼ਨੀ ਚੰਦਰ ਦੀ ਸਾੜ ਸਤੀ ਬਣੀ ਹੋਈ ਹੈ ਤੇ ਥੋੜਾ ਧਿਆਨ ਰੱਖੋ ਆਪਣਾ, ਡਿਸੀਜਨ ਲੈਣ ਵਿੱਚ ਥੋੜੀ ਪ੍ਰੋਬਲਮ, ਤੇ ਚੰਦਰਮਾ ਹੈ ਵੀ ਰਾਹੂ ਦੇ ਨਕਸ਼ਤਰ 'ਚ। ਜਾਣਾਂਗੇ ਆਪਾਂ 12 ਰਾਸ਼ੀਆਂ ਦਾ ਪ੍ਰਭਾਵ ਕਿੱਦਾਂ ਦਾ ਰਹੇਗਾ। 7 ਵਜੇ ਤੋਂ ਲੈ ਕੇ 9:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, 7:30 ਤੋਂ 9:30। ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਮੇਸ਼ ਰਾਸ਼ੀ ਦੇ ਲਈ ਗ੍ਰਹਿਾਂ ਦੇ ਮੁਤਾਬਕ ਮੰਗਲ ਬ੍ਰਹਿਸਪਤ ਦੀ ਜੁਤੀ ਚੱਲ ਰਹੀ ਹੈ ਧਨ ਸਥਾਨ ਦੇ ਵਿੱਚ। ਜੋ ਦੇਖਿਆ ਜਾਵੇ ਤਾਂ ਸ਼ਨੀ ਚੰਦਰ 11ਵੇਂ ਸਥਾਨ ਵਿੱਚ ਨੇ ਤੇ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਲੱਗ ਰਿਹਾ ਜਿਵੇਂ ਕੋਈ ਅਣਗੌਲਿਆ ਕਰ ਰਿਹਾ, ਲੱਗ ਰਿਹਾ ਜਿਵੇਂ ਕੋਈ ਪਿੱਛੇ ਸਿੱਟ ਰਿਹਾ, ਲੱਗ ਰਿਹਾ ਜਿਵੇਂ ਇੰਪੋਰਟੈਂਸ ਘਟੀ ਹੋਈ ਹੈ। ਇਹ ਮਨ ਦੀ ਸੋਚ ਵੀ ਤੇ ਹੋ ਸਕਦੀ ਹੈ। ਚਲੋ ਕੋਈ ਨਹੀਂ, ਸੋਚ ਜਿੱਦਾਂ ਦੀ ਵੀ ਹੋਈ, ਇੱਕ ਦੁੱਧ ਦਾ ਪੈਕਟ ਜ਼ਰੂਰ ਅੱਜ ਮੰਦਰ, ਦੁਰਗਾ ਮਾਤਾ ਦੇ ਮੰਦਰ ਰੱਖ ਦਿਓ। ਮਾਤਾ ਬੁੱਧ ਦੀ ਕਾਰਕ ਹੈ, ਸ਼ਨੀ ਦੇ ਘਰ 'ਚ ਚੰਦਰ ਹੈ, ਬੁੱਧ ਅੱਛਾ ਹੋ ਜਾਏਗਾ ਤਾਂ ਰਾਹੂ ਵੀ ਸ਼ਾਂਤ ਰਹੇਗਾ, ਲੌਜਿਕ ਇਹ ਆ। ਤੇ ਨਾਲ ਹੀ ਤੁਸੀਂ ਅੱਜ ਜੀਭ ਤੇ ਸ਼ਹਿਦ ਲਗਾਉਣਾ ਤੇ ਰੈੱਡ ਕਲਰ ਦੇ ਕੱਪੜੇ ਪਾਉਣੇ ਆ ਤਾਂ ਕਿ ਮੰਗਲ ਦੀ ਮਜ਼ਬੂਤੀ ਰਵੇ। ਕਿਤੇ ਜਾ ਰਹੇ ਹੋ ਤਾਂ ਮਾਂ ਦੇ ਪੈਰੀਂ ਹੱਥ ਲਾ ਕੇ ਜਾਓ। ਟੌਰਸ ਬ੍ਰਿਖ ਰਾਸ਼ੀ ਵਾਲੇ, ਮੰਗਲ ਬ੍ਰਹਿਸਪਤ ਲਗਨ ਚ ਰਾਹੂ ਦਾ ਨਕਸ਼ਤਰ ਮਿੱਤਰ, ਥੋੜਾ ਜਿਹਾ ਸਿਰ 'ਚ ਦਰਦ ਰਹੇਗਾ, ਚਲਾਨ ਕੱਟਿਆ ਜਾ ਸਕਦਾ ਬਈ, ਲਾਈਟਾਂ ਵਗੈਰਾ, ਤੇ ਨਾਲ ਆਪਣਾ ਵਾਹਨ ਬਹੁਤ ਧਿਆਨ ਨਾਲ ਚਲਾਓ, ਚੰਗੀ ਗੱਲ ਹੈ, ਨਹੀਂ ਤਾਂ ਚਿੱਠੀ ਮਿਲ ਜਾਏਗੀ ਕੋਈ ਸਰਕਾਰੀ ਚਿੱਠੀ, ਨੋਟਿਸ। ਹਾਂ, ਧਿਆਨ ਨਾਲ ਕੋਈ ਸਫ਼ਰ ਵੀ ਕਰਨਾ, ਗਿਰ ਕੇ ਜੇ ਨਾਲ ਜਾਂ ਪੇਟ 'ਚ ਪ੍ਰੋਬਲਮ ਵੀ ਪਰੇਸ਼ਾਨ ਕਰ ਸਕਦੀ ਹੈ। ਵਿਦੇਸ਼ ਲਈ ਸਿਤਾਰੇ ਤੁਹਾਡੇ ਚੰਗੇ ਚੱਲਦੇ ਪਏ ਆ, ਕੌਨਫੀਡੈਂਸ ਤੁਹਾਡਾ ਵਧਿਆ ਹੋਇਆ ਏ। ਸ਼ੁੱਕਰ ਨੂੰ ਥੋੜਾ ਅੱਛਾ ਕਰ ਲਓ, ਖੂਬ ਸਾਰਾ ਪਰਫਿਊਮ ਲਗਾ ਲਓ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਸਿਤਾਰੇ ਠੀਕ ਨੇ, ਧਾਰਮਿਕ ਕੰਮਾਂ 'ਚ ਰੁਚੀ ਵਧੇਗੀ। ਕੀਰਤਨ ਸੁਣਨ ਵਿੱਚ, ਧਾਰਮਿਕ ਸਥਾਨ 'ਚ ਮੱਥਾ ਟੇਕਣ ਜਾ ਰਹੇ ਹੋ ਤਾਂ ਉੱਥੇ 9 ਘੁੱਟ ਪਾਣੀ ਤੇ ਜ਼ਰੂਰ ਪੀ ਕੇ ਆਉਣੇ ਆ, ਦਿਨ ਵਧੀਆ ਜਾਏਗਾ। ਰਾਹੂ ਦਾ ਨਕਸ਼ਤਰ ਮਿੱਤਰ ਹੈ, ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ, ਬਾਕੀ ਠੀਕ ਠਾਕ ਹੈ।
ਕੈਂਸਰ ਕਰਕ ਰਾਸ਼ੀ ਵਾਲੇ, ਇੱਕ ਤੇ ਚੰਦਰ ਤੁਹਾਡੇ ਲਗਨ ਦਾ ਮਾਲਕ ਤੇ ਦੂਜਾ ਬੈਠਾ 8ਵੇਂ ਸਥਾਨ ਵਿੱਚ ਰਾਸ਼ੀ ਤੋਂ ਤੇ ਚੌਥਾ ਰਾਹੂ ਦਾ ਨਕਸ਼ਤਰ। ਮੰਨ ਲਓ ਡਿਪਰੈਸ਼ਨ 'ਚ ਜਾਣ ਵਾਲੀ ਹਾਲਤ ਹੋਈ ਪਈ ਏ, ਰਸਤਾ ਹੀ ਨਹੀਂ ਦਿਖ ਰਿਹਾ ਕੀ ਕਰੀਏ ਤੇ ਕੀ ਨਾ ਕਰੀਏ। ਮਨ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦਿਮਾਗ ਕਿਸੇ ਹੋਰ ਪਾਸੇ ਚੱਲ ਜਾਂਦਾ, ਦਿਮਾਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਮਨ ਹੀ ਭਟਕ ਜਾਂਦਾ। ਇਮੋਸ਼ਨਲ ਜ਼ਿਆਦਾ ਨਹੀਂ ਹੋਣਾ, ਕਿਸੇ ਵੀ ਚੀਜ਼ ਨੂੰ ਲੈ ਕੇ ਕਿਸੇ ਵੀ ਦਿਮਾਗ ਵਿੱਚ ਆਪਣੇ ਗੱਲ ਦੀ ਐਨਰਜੀ ਜ਼ਿਆਦਾ ਨੈਗੇਟਿਵ ਹੋ ਰਹੀ ਹੋਵੇ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ, ਚਾਂਦੀ ਕੋਲ ਰੱਖੋ, ਜਗ੍ਹਾ ਛੱਡੋ, ਕਿਤੇ ਪੁਰਾਣੇ ਦੋਸਤ ਮਿੱਤਰ ਨੂੰ ਮਿਲ ਆਓ ਜਾਂ ਕਿਸੇ ਰਿਸ਼ਤੇਦਾਰੀ ਵਿੱਚ ਜਾਓ, ਪਰ ਮਨ ਨੂੰ ਉਦਾਸ ਨਾ ਹੋਣ ਦਿਓ। ਥੋੜ੍ਹਾ ਜ਼ਰੂਰ ਹੈ ਕਿ ਸ਼ਨੀ ਚੰਦਰ ਦੀ ਯੁਤੀ ਕਰਕੇ ਪਰੇਸ਼ਾਨੀ ਆ ਸਕਦੀ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਚੰਦਰ 7ਵੇਂ ਸਥਾਨ ਵਿੱਚ, ਗ੍ਰਹਿਾਂ ਦੇ ਮੁਤਾਬਕ ਸੂਰਜ ਤੇ ਬੁੱਧ ਤੇ ਸ਼ੁੱਕਰ ਦੀ ਯੁਤੀ ਬਣੀ ਲਗਨ ਵਿੱਚ, ਜੋ ਕਾਫੀ ਅੱਛੀ ਕੌਨਫੀਡੈਂਸ ਵਧੀਆ ਮੰਨੀ ਜਾਂਦੀ ਹੈ ਕੌਨਫੀਡੈਂਸ ਲਈ। ਗ੍ਰਹਿਾਂ ਮੁਤਾਬਕ ਪਲੈਨਿੰਗਾਂ ਜ਼ਿਆਦਾ ਸਕਸੈਸ ਨਹੀਂ ਹੋ ਰਹੀਆਂ, ਕਿਤੇ ਨਾ ਕਿਤੇ ਇਮੋਸ਼ਨਲ ਜ਼ਿਆਦਾ ਹੋ ਰਹੇ ਹੋ, ਆਲੇ ਦੁਆਲੇ ਦੀਆਂ ਗੱਲਾਂ ਕੁਝ ਜ਼ਿਆਦਾ ਹੀ ਪ੍ਰਭਾਵ ਪਾ ਰਹੀਆਂ ਨੇ ਦਿਮਾਗ ਤੇ। ਚਲੋ ਨਹੀਂ ਬਦਲ ਸਕਦੇ ਜਿੱਥੇ ਤਾਂ ਉੱਥੇ ਫਿਰ ਹੁਣ ਚਰਚਾ ਤੇ ਕਰ ਹੀ ਸਕਦੇ ਹੋ, ਤੁਹਾਡੀ ਹੋ ਹੀ ਰਹੀ ਹੈ। ਧਿਆਨ ਕੀ ਰੱਖਣਾ ਤੁਸੀਂ, ਇੱਕ ਤੇ ਕਾਲਾ ਨੀਲਾ ਰੰਗ ਨਹੀਂ ਪਾਉਣਾ ਤੇ ਦੂਜਾ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਨੂੰ ਕਿਸ਼ਤਾਂ ਨੂੰ ਲੈ ਕੇ, ਬੈਂਕ ਲੋਨ ਨੂੰ ਲੈ ਕੇ ਕੋਈ ਨਾ ਕੋਈ ਟੈਨਸ਼ਨ, ਕੋਈ ਨਾ ਕੋਈ ਸਰਕਾਰੀ ਚਿੱਠੀ ਮਿਲਣ ਦਾ ਡਰ ਭੈ ਬਣਿਆ, ਕੋਈ ਕਿਸ਼ਤ ਟੁੱਟੀ ਜਿਸ ਕਰਕੇ ਹੋਈ ਪਰੇਸ਼ਾਨੀ। ਖਰਚੇ ਜੋ ਨੇ ਤੁਹਾਡੇ ਜਾਇਜ਼ ਜਾਂ ਨਜਾਇਜ਼ ਜੋ ਨੇ ਉਹ ਪੂਰੇ ਹੁੰਦੇ ਜਾਣਗੇ, ਪਰ ਖਰਚੇ ਵਾਧੂ ਰਹਿਣਗੇ, ਹੈ ਨਾ। ਖਰਚਿਆਂ 'ਤੇ ਥੋੜ੍ਹਾ ਕੰਟਰੋਲ ਤੁਹਾਨੂੰ ਕਰਨਾ ਪੈਣਾ। ਬਾਕੀ ਰਹੀ ਗੱਲ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰੋਗੇ ਤਾਂ ਦਿਨ ਅੱਛਾ ਜਾਏਗਾ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੀ ਬਹੁਤੀ ਪੇਟ 'ਚ ਹੋਈ ਪ੍ਰੋਬਲਮ, ਇਨਫੈਕਸ਼ਨ, ਅਲਰਜੀ, ਬਾਹਰੋਂ ਖਾਣ ਪੀਣ ਤੋਂ ਥੋੜ੍ਹਾ ਰੱਖੋ ਪਰਹੇਜ਼ ਤੇ ਕੰਨਾਂ ਪਿੱਛੇ ਲਗਾਓ ਇਤਰ ਤੇ ਕਿਤੇ ਜਾ ਰਹੇ ਹੋ ਤਾਂ ਇਤਰ ਦੀ ਸ਼ੀਸ਼ੀ ਨਾਲ ਲੈ ਕੇ ਜਾਓ। ਬੱਚਿਆਂ ਨਾਲ ਬਹਿਸਬਾਜ਼ੀ ਤੋਂ ਅੱਜ ਜ਼ਰੂਰ ਬਚੋ, ਘਰ ਦਾ ਮਾਹੌਲ ਖਰਾਬ ਹੋ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਗੱਲ ਗੱਲ ਤੇ ਖਿਝਣਾ ਚੰਗੀ ਗੱਲ ਨਹੀਂ ਹੈ। ਮਾਂ ਨਾਲ ਸੰਬੰਧ ਅੱਛੇ ਰਹਿਣਗੇ, ਪਰ ਫਿਰ ਵੀ ਹਰ ਗੱਲ ਨੂੰ ਅਣਗੌਲਿਆਂ ਕਰਨ ਨਾਲ ਘਰ ਦਾ ਮਾਹੌਲ ਖਰਾਬ ਹੋਏਗਾ। ਗੁੱਸੇ ਤੇ ਕੰਟਰੋਲ ਤੇ ਬਾਣੀ ਤੇ ਕੰਟਰੋਲ ਰੱਖਣਾ ਜ਼ਰੂਰੀ, ਥੋੜ੍ਹਾ ਘੱਟ ਹੀ ਬੋਲੋ ਤਾਂ ਚੰਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸਿਤਾਰੇ ਧਨੂ ਰਾਸ਼ੀ ਵਾਲਿਆਂ ਦੇ, ਕਿਉਂਕਿ ਸ਼ਨੀ ਚੰਦਰ ਦੀ ਯੁਤੀ ਤੀਸਰੇ ਸਥਾਨ ਵਿੱਚ ਬਣੀ ਤੁਹਾਡੀ ਰਾਸ਼ੀ ਤੋਂ ਤੀਸਰੇ ਸਥਾਨ ਵਿੱਚ, ਤੇ ਦੂਸਰੀ ਗੱਲ ਮੇਨ ਇਹ ਹੈ ਕਿ ਰਾਹੂ ਦਾ ਨਕਸ਼ਤਰ ਹੈ ਜੋ ਕਿ ਮਿੱਤਰ ਨਹੀਂ ਹੈ, ਹੈ ਨਾ। ਤਾਂ ਡਿਸੀਜ਼ਨ ਲੈਣ ਵਿੱਚ ਹੋਏ ਤੁਸੀਂ ਕਨਫਿਊਜ਼, ਲੱਗਿਆ ਕਿ ਇਹ ਚੀਜ਼ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ। ਪ੍ਰਾਪਰਟੀ ਕੁਝ ਜ਼ਿਆਦਾ ਫਾਇਦਾ ਦੇ ਜਾਏਗੀ, ਇੱਦਾਂ ਕਰ ਲੈਂਦੇ ਹਾਂ, ਇੱਦਾਂ ਕਰ ਲੈਂਦੇ, ਪੰਨਾ ਘੜਤਾਂ ਜਿਹੀਆਂ ਬਣੀਆਂ ਰਹਿਣਗੀਆਂ। ਪਰ ਸਰਕਾਰੀ ਨੌਕਰੀ ਕਰਨ ਵਾਲਿਆਂ ਦਾ ਦਿਨ ਵਧੀਆ ਜਾਏਗਾ। ਛੋਟੀ ਮੋਟੀ ਯਾਤਰਾ ਵੀ ਅੱਛੀ ਤੇ ਅਫਸਰਾਂ ਦਾ ਰੁੱਖ ਵੀ ਅੱਛਾ, ਪਰ ਆਪਣੇ ਕੰਮ ਨੂੰ ਸਮੇਂ ਸਿਰ ਜ਼ਰੂਰ ਕਰ ਲੈਣਾ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਸਿਤਾਰੇ ਮਕਰ ਰਾਸ਼ੀ ਵਾਲਿਆਂ ਦੇ ਧਨ, ਬਿਜ਼ਨਸ, ਕੰਮਕਾਰ ਲਈ ਚੰਗੇ ਆ, ਪੈਸਾ ਆਉਂਦਾ ਜ਼ਰੂਰ ਦਿਖੇਗਾ, ਪਰ ਖਰਚੇ ਨਾਲੋਂ ਨਾਲ ਹੁੰਦੇ ਰਹਿਣਗੇ। ਦੁੱਧ ਮੱਥੇ ਤੇ ਲਾਉਣਾ ਬੰਦ ਨਹੀਂ ਕਰਨਾ। ਦੂਸਰੀ ਗੱਲ ਇਹ ਹੈ ਕਿ ਦਿਮਾਗੀ ਤੌਰ ਤੇ ਜੋ ਪਰੇਸ਼ਾਨੀਆਂ ਨੇ ਉਹ ਹੁਣ ਘਟਦੀਆਂ ਹੋਈਆਂ ਨਜ਼ਰ ਆਉਣਗੀਆਂ। ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ, ਪਰ ਫਿਰ ਵੀ ਭੇਤ ਕਿਸੇ ਨੂੰ ਦੇਣੇ ਨੁਕਸਾਨ ਹੀ ਕਰਾਂਗੇ ਤੇ ਉਹ ਨਹੀਂ ਦੇਣੇ ਚਾਹੀਦੇ।
ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਮੀਨ ਰਾਸ਼ੀ ਦੇ, ਸੌਰੀ, ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸ਼ਨੀ ਚੰਦਰ ਲਗਨ ਵਿੱਚ ਤੇ ਸੂਰਜ ਬੁੱਧ ਸ਼ੁੱਕਰ ਸੱਤਵੇਂ ਸਥਾਨ ਵਿੱਚ। ਥੋੜੀ ਸਿਹਤ ਸੰਭਾਲਣੀ ਚਾਹੀਦੀ ਹੈ ਤੁਹਾਨੂੰ, ਸਿਹਤ ਥੋੜੀ ਖਰਾਬ ਰਹਿ ਸਕਦੀ ਹੈ। ਇਰੀਟੇਸ਼ਨ, ਗੁੱਸਾ, ਆਪਾਂ ਕਈ ਦਿਨਾਂ ਤੋਂ ਦੱਸ ਰਹੇ ਹਾਂ ਕਿ ਗੁੱਸਾ ਜ਼ਿਆਦਾ ਨਾ ਕਰੋ, ਦਿਮਾਗ, ਮਨ ਤੇ ਮਾਹੌਲ ਦੋਨੋਂ ਖਰਾਬ ਹੋ ਜਾਣਗੇ। ਥੋੜਾ ਮੋਬਾਈਲ ਜਾਂ ਜੋ ਤੁਹਾਡੀਆਂ ਕੀਮਤੀ ਚੀਜ਼ਾਂ ਨੇ ਉਹ ਖਰਾਬ ਹੋ ਸਕਦੀਆਂ ਨੇ, ਤਾਂ ਉਹ ਵੀ ਬਹੁਤ ਸੰਭਾਲ ਸੰਭਾਲ ਕੇ ਰੱਖੋ। ਤੇ ਤੀਸਰੀ ਗੱਲ ਸਭ ਤੋਂ ਜ਼ਰੂਰੀ ਇਹ ਹੈ ਕਿ ਠੰਡੀਆਂ ਤੱਤੀਆਂ ਚੀਜ਼ਾਂ ਦਾ ਪਰਹੇਜ਼ ਥੋੜਾ ਥੋੜਾ ਸੇਵਨ ਜੋ ਹੈ ਪਰਹੇਜ਼ ਨਾਲ ਹੀ ਕਰੋ ਤਾਂ ਚੰਗਾ, ਨਹੀਂ ਤਾਂ ਨਜ਼ਲਾ ਜ਼ੁਕਾਮ, ਛਿੱਕਾਂ ਆ ਗਈਆਂ ਜੀ, ਬੁਖਾਰ ਚੜ ਗਿਆ ਜੀ, ਸਰੀਰ ਤੱਤਾ ਠੰਡਾ ਰਵੇਗਾ ਪਰਿਵਾਰ ਵਿੱਚ ਕਿਸੇ ਨਾ ਕਿਸੇ ਦਾ। ਵਾਈਟ ਕਲਰ ਤੁਹਾਡਾ ਅੱਜ ਸ਼ੁਭ ਰਹਿਣਾ ਹੈ ਤੇ ਦੁੱਧ ਦਾ ਪੈਕੇਟ ਤੁਸੀਂ ਅੱਜ ਮੰਦਰ ਰੱਖ ਦੇਣਾ ਹੈ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਚੰਦਰ ਦੀ ਯੁਤੀ 12ਵੇਂ ਸਥਾਨ ਵਿੱਚ, ਇੱਕ ਰਾਹੂ ਦਾ ਨਕਸ਼ਤਰ ਤੇ ਦੂਜਾ ਰਾਹੂ ਲਗਨ ਵਿੱਚ। ਡਾਵਾਂਡੋਲ ਸਥਿਤੀਆਂ ਤੇ ਨਾਲ ਸਟੇਬਲ ਹੋਣ ਦੀ ਕੋਸ਼ਿਸ਼ ਬੜੀ ਕਰ ਰਹੇ ਹੋ ਤੁਸੀਂ, ਪਰ ਬਣਦੇ ਬਣਦੇ ਕੰਮ 99 ਤੇ ਜਾ ਕੇ ਖਰਾਬ ਹੋ ਜਾਂਦੇ। ਇਹ ਬੜੀ ਇਰੀਟੇਸ਼ਨ ਵਾਲੀ ਗੱਲ, ਕਲਪਾਹਟ ਵਾਲੀ ਗੱਲ। ਦਿਨ ਲੰਘਿਆ, ਸ਼ਾਮ ਨੂੰ ਹੋਈ ਪਰੇਸ਼ਾਨੀ, ਕਲਪ ਕੇ ਪਏ, ਤੇ ਜੇ ਕਲਪ ਕੇ ਪਏ ਤੇ ਫਿਰ ਲੱਤਾਂ 'ਚ ਦਰਦ ਵੀ ਹੋਇਆ, ਯਾਨੀ ਲੱਤਾਂ ਪੈਰਾਂ 'ਚ ਦਰਦ ਪਰੇਸ਼ਾਨ ਕਰੇਗਾ ਮੀਨ ਰਾਸ਼ੀ ਵਾਲਿਆਂ ਨੂੰ। ਦੁੱਧ ਮਲ ਕੇ ਨਹਾਉਣਾ ਤੁਹਾਡੇ ਲਈ ਜ਼ਰੂਰੀ ਹੋ ਗਿਆ। ਰਾਹੂ ਨੂੰ ਸ਼ਾਂਤ ਕਰਨ ਲਈ ਇੱਕ ਨਾਰੀਅਲ ਲਓ, ਦੁਰਗਾ ਮਾਤਾ ਦੇ ਰੱਖ ਆਓ, ਬੁੱਧ ਸ਼ੁਭ ਹੋ ਜਾਏਗਾ ਜੋ ਛੇਵੇਂ ਸਥਾਨ 'ਚ ਚੱਲ ਰਿਹਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਜਾਣਦੇ ਹਾਂ ਕਿ ਕਿੱਦਾਂ ਆਪਾਂ ਲੌਜੀਕਲੀ ਆਪਣੇ ਸਿਤਾਰਿਆਂ ਨੂੰ ਸ਼ੁਭ ਤੇ ਸਹੀ ਕਰ ਸਕਦੇ ਹਾਂ। ਹੁਣ ਸੁਣੋ, ਵਾਸਤੂ ਮੁਤਾਬਕ ਅਸੀਂ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਐਦਾਂ ਕਰਨ ਨਾਲ ਆਹ ਚੀਜ਼ ਹੋ ਜਾਂਦੀ ਹੈ ਇੱਦਾਂ। ਬਹੁਤੇ ਲੋਕ ਪੁੱਛਦੇ ਆ ਕਿ ਘੋੜਿਆਂ ਦੀ ਤਸਵੀਰ ਕਿੱਥੇ ਲਗਾਉਣੀ ਚਾਹੀਦੀ ਹੈ, ਮਾਇਨੇ ਰੱਖਦਾ। ਮੈਂ ਇੱਕ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਘੋੜਿਆਂ ਦੀ ਗਿਣਤੀ ਮਾਇਨੇ ਨਹੀਂ ਰੱਖਦੀ, ਕਲਰ ਜ਼ਰੂਰ ਮਾਇਨੇ ਰੱਖਦਾ, ਕਿਉਂਕਿ ਹਰ ਦਿਸ਼ਾ ਦਾ ਆਪਣਾ ਰੰਗ ਹੈ। ਅਗਰ ਕਿਸੇ ਤਰ੍ਹਾਂ ਨਾਲ ਘੋੜਿਆਂ ਦੀ ਤਸਵੀਰ ਦੇ ਵਿੱਚ ਤੁਸੀਂ ਦੇਖੋ ਪਾਣੀ ਹੈ, ਅਗਰ ਤੁਹਾਡੇ ਘਰ 'ਚ ਕੋਈ ਘੋੜੇ ਦੀ ਤਸਵੀਰ ਹੈ ਜਾਂ ਤੁਸੀਂ ਖਰੀਦਣਾ ਚਾਹੁੰਦੇ ਹੋ, ਅਗਰ ਉਹਦੇ ਨੀਚੇ ਪਾਣੀ ਹੈ, ਘੋੜੇ ਪਾਣੀ 'ਚੋਂ ਲੰਘ ਰਹੇ ਆ, ਤਾਂ ਉਸਨੂੰ ਨਾਰਥ ਦਿਸ਼ਾ 'ਚ ਲਾਓ, ਭਾਵੇਂ ਬਲੈਕ ਘੋੜੇ ਆ ਭਾਵੇਂ ਵਾਈਟ ਘੋੜੇ ਆ। ਅਗਰ ਘੋੜਿਆਂ ਪਿੱਛੇ ਪਹਾੜ ਨੇ ਤਾਂ ਉਸਨੂੰ ਸਾਊਥ ਦਿਸ਼ਾ 'ਚ ਲਾਓ। ਮਾਇਨੇ ਰੱਖਦਾ ਹੈ ਘੋੜਿਆਂ ਦਾ ਰੰਗ ਤੇ ਉਹ ਵਾਈਟ ਘੋੜੇ ਵੀ ਸਾਊਥ ਦਿਸ਼ਾ 'ਚ ਲਗਾ ਸਕਦੇ ਆ, ਕੋਈ ਨੁਕਸਾਨ ਨਹੀਂ ਕਰਦੇ। ਹਾਂ, ਕੋਸ਼ਿਸ਼ ਇਹ ਕਰਨੀ ਆ ਕਿ ਪਹਾੜਾਂ ਵਾਲੀ ਤਸਵੀਰ ਨਾਰਥ ਦਿਸ਼ਾ 'ਚ ਨਹੀਂ ਲਾਉਣੀ, ਤੇ ਸੂਰਜ ਚੜ੍ਹਦਾ ਹੋਵੇ ਜਾਂ ਸੂਰਜ ਦੇ ਨਾਲ ਘੋੜਿਆਂ ਦੀ ਤਸਵੀਰ ਹੈ ਤਾਂ ਪੂਰਬ ਦਿਸ਼ਾ 'ਚ ਲਗਾਓ, ਤਾਂ ਕਿ ਉਹਨਾਂ ਦੇ ਪਿੱਛੇ ਸੂਰਜ ਉਹ ਚੜ੍ਹ ਰਿਹਾ, ਉਹ ਭੱਜ ਰਹੇ ਨੇ, ਚਾਹੇ ਫਿਰ ਪਾਣੀ ਹੈ। ਪਹਾੜ ਤਾਂ ਨਹੀਂ ਹੋਣੇ ਚਾਹੀਦੇ, ਦਰਖਤ ਹਨ ਤਾਂ ਬਾਹਲਾ ਹੀ ਵਧੀਆ। ਕਈ ਵਾਰੀ ਦਰਖਤਾਂ ਦੇ ਆਲੇ ਦੁਆਲੇ ਜਿੱਦਾਂ ਹਰਿਆਲੀ ਜਿਹੀ ਲੱਗਦੀ ਹੁੰਦੀ ਹੈ, ਹਨਾ, ਤਾਂ ਉਹ ਤੁਸੀਂ ਤਸਵੀਰ ਆਪਣੀ ਪੂਰਬ ਦਿਸ਼ਾ ਦੀ ਘਰ 'ਚ ਲਗਾ ਸਕਦੇ। ਯਾਨੀ ਕਿ ਤਸਵੀਰ ਨੂੰ ਥੋੜੀ ਸਮਝ ਕੇ ਵਾਸਤੂ ਮੁਤਾਬਕ ਉਸ ਨੂੰ ਦਿਸ਼ਾ ਮੁਤਾਬਕ ਲਗਾਉਣਾ ਜ਼ਿਆਦਾ ਸ਼ੁਭ ਫਲ ਦਿੰਦਾ ਹੈ, ਹੋਰ ਕੁਛ ਨਹੀਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।